ਲੋਕ ਤੇ ਲੋਕਾਂ ਨੇ ਆਈ ਆ, ਉਹ ਕੋਠਿਆਂ ਚੜ੍ਹ ਕੇ ਵੇਖਣ ਡਏ, ਪਰ ਬੰਦਾ ਇਹ ਹੁੰਦਾ ਵੇਖਣਾ।
ਸਵਰਾਜ ਸਪੋਰਟਸ ਕਲੱਬ ਦੀ ਪੂਰੀ ਟੀਮ ਜਿਹੜੀ ਆ ਹੁਣ ਰਮਦਾਸ ਦੇ ਲਾਗੇ ਬੰਨੇ ਪਿੰਡਾਂ ਦੇ ਵਿੱਚ ਰਾਸ਼ਨ ਵੰਡਦਿਆਂ ਹੋਇਆਂ ਨੰਗਲ ਸੋਹਲ ਨੂੰ ਚਾਲੇ ਪਾ ਲਏ ਆ। ਕਰਨਲ ਸਾਹਿਬ ਅਗਵਾਈ ਕਰ ਰਹੇ ਨੇ, ਨਾਲ ਬਾਬਾ ਅਮਰਜੀਤ ਜੀ, ਮਨਦੀਪ ਸਿੰਘ, ਨਾਨਕ, ਡੈਨੀ, ਗੁਰਭੇਜ, ਢਿੱਲੋਂ ਸਾਹਿਬ ਵੀ ਇੱਥੇ ਬੜਾ ਸੇਵਾਵਾਂ ਦੇ ਰਹੇ ਨੇ ਸਾਡੀਆਂ, ਪ੍ਰਭ। ਸੋ ਬੜਾ ਤਗੜਾ ਉਪਰਾਲਾ ਇਹਨਾਂ ਦਾ, ਸਮੁੱਚੀ ਟੀਮ ਦਾ, ਕਿ ਨੰਗਲ ਸੋਹਲ ਜਿਹੜਾ ਬੜਾ ਕੱਟ ਆਫ ਹੋਇਆ ਸੀ ਪਿੰਡ ਪੂਰਾ ਹੀ, ਉਧਰ ਨੂੰ ਹੁਣ ਇੱਥੋਂ ਚਾਲੇ ਪੈ ਗਏ ਆ ਜੀ। ਗੁਰੂ ਰਾਮਦਾਸ ਜੀ ਕਿਰਪਾ ਕਰਨ ਸਮੁੱਚੀ ਟੀਮ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਲੀ ਕਰੇ ਕਰਤਾਰ ਸਭ ਦੀ ਖੈਰ ਹੋਵੇ, ਭਲੀ ਕਰੇ ਕਰਤਾਰ ਸਭ ਦੀ ਖੈਰ ਹੋਵੇ। ਡਿੱਗ ਗਿਆਂ ਨੂੰ ਮਿਲੇ ਹੌਸਲਾ ਉੱਠਣ ਦਾ, ਖੁਦ ਸੰਭਲ ਕੇ ਨਾਲ ਦਿਆਂ ਨੂੰ ਚੁੱਕਣ ਦਾ। ਕੰਮ ਕਦੇ ਨਾ ਛੁੱਟੇ ਕਿਰਤੀ ਬੰਦੇ ਦਾ, ਹੱਥ ਅੱਡ ਕੇ ਮੰਗਣਾ ਪੈ ਜਾਏ ਇਹ ਨਾ ਕਹਿਰ ਹੋਵੇ। ਭਲੀ ਕਰੇ ਕਰਤਾਰ, ਭਲੀ ਕਰੇ ਕਰਤਾਰ ਸਭ ਦੀ ਖੈਰ ਹੋਵੇ। ਭਲੀ ਕਰੇ ਕਰਤਾਰ ਸਭ ਦੀ ਖੈਰ ਹੋਵੇ। ਭਲੀ ਕਰੇ ਕਰਤਾਰ ਸਭ ਦੀ ਖੈਰ ਹੋਵੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਰਾਜ ਸਪੋਰਟਸ ਕਲੱਬ ਅਜਨਾਲਾ, ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਅਜਨਾਲਾ, NRI ਵੀਰ, ਸਾਰੇ ਵੀਰ ਭਰਾਵਾਂ ਦੇ ਸਹਿਯੋਗ ਦੇ ਨਾਲ, ਜਿਹੜੇ ਤੁਹਾਨੂੰ ਪਤਾ ਬੜੀ ਵੱਡੀ ਤਰਾਸਦੀ ਸਾਧ ਸੰਗਤ ਜੀ ਆਈ ਆ ਹੜ੍ਹ ਦੀ, ਉਹਦਾ ਲੰਗਰ ਪਾਣੀ ਦੀ ਸੇਵਾ, ਪਾਣੀ, ਪ੍ਰਸ਼ਾਦੇ, ਹੋਰ ਦੁੱਧ, ਹੋਰ ਕਈ ਵਸਤਾਂ, ਡੀਜ਼ਲ, ਜਿਹੜੇ ਜ਼ਰੂਰਤ ਦੀਆਂ ਚੀਜ਼ਾਂ, ਰਾਸ਼ਨ, ਮੈਡੀਸਨ ਲੈ ਕੇ, ਦਵਾਈਆਂ ਲੈ ਕੇ ਜਾ ਰਹੀ ਹੈ ਸੰਗਤ। ਪਰਮਾਤਮਾ ਉਹਨਾਂ ਤੇ ਚੜ੍ਹਦੀ ਕਲਾ ਕਰੇ, ਸੁੱਖ ਸੁੱਖਾਂ ਨੇ ਆਪਣੇ ਆਪਣੇ ਘਰਾਂ ਦੇ ਵਿੱਚ ਉਹ ਠੀਕ ਠਾਕ ਰਹਿਣ। ਸਾਰੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਸੇਵਾ ਇਹ ਕਰ ਰਹੇ ਆ ਮੇਰੇ ਵੀਰ, NRI ਵੀਰਾਂ ਦਾ ਵੀ ਧੰਨਵਾਦ ਆ, ਸਾਰੇ ਨੌਜਵਾਨ ਵੀਰਾਂ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨੀਸ਼ ਕੁਮਾਰ ਜੀ, ਸਕੈਨ ਸੈਂਟਰ ਅੰਮ੍ਰਿਤਸਰ ਵਾਲੇ, ਉਹਨਾਂ ਦੇ ਸਹਿਯੋਗ ਦੇ ਨਾਲ ਸਵਰਾਜ ਸਪੋਰਟਸ ਕਲੱਬ, ਯੋਗ ਸੇਵਾਵਾਂ ਕਲੱਬ ਦੇ ਨਾਲ ਵਾਲੇ ਨੌਜਵਾਨ ਸੇਵਾ ਅਤੇ ਮੈਂਬਰ ਨਾਲ ਸਾਰੇ ਸੇਵਾ ਕਰਦੇ ਹੋਏ ਜੀ। ਦੇਖੋ ਇਹ ਨੰਗਲ ਸੋਹ ਨੂੰ ਜਾ ਰਹੇ ਨੇ, ਜਿਹਦੇ ਵਿੱਚ ਕਿੰਨਾ ਕਿੰਨਾ ਪਾਣੀ ਹੈ, ਕਿੰਨੀ ਸਪੀਡ 'ਚ ਪਾਣੀ ਆ।
ਹੀਰਾ ਲਾਂਬੀ ਕੱਢ ਦਿੱਤਾ।